ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਫਰਾਲਾ ਵਿਖੇ ਮੁੰਨਾ ਰੋਡ ਤੇ ਮੌਜੂਦ ਹਾਂ ਔਰ ਬਿਲਕੁਲ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇੱਕ ਸਿਚੁਏਸ਼ਨ ਬਣੀ ਹੋਈ ਹੈ ਔਰ ਇੱਥੇ ਇੱਕ ਤਰੀਕੇ ਦੀ ਆਪਣੇ ਵੱਲੋਂ ਬਾਉਂਡਰੀ ਵੀ ਕੀਤੀ ਗਈ ਹੈ ਔਰ ਦੱਸਿਆ ਜਾ ਰਿਹਾ ਕਿ ਇੱਥੇ ਕੁਝ ਘੰਟੇ ਪਹਿਲਾਂ ਤਾਬੜਤੋੜ ਗੋਲੀਆਂ ਚੱਲੀਆਂ। ਹਾਲਾਂਕਿ ਹੁਣ ਮਾਹੌਲ ਜਿਹੜਾ ਆ ਸੁਖਾਵਾਂ, ਤੁਸੀਂ ਦੇਖ ਸਕਦੇ ਹੋ police ਪ੍ਰਸ਼ਾਸਨ ਦੀ ਟੀਮ ਵੀ ਇੱਥੇ ਮੌਜੂਦ ਹੈ, police ਵੱਲੋਂ ਆਪਣੇ ਵੱਲੋਂ ਪ੍ਰਬੰਧ ਕੀਤੇ ਗਏ, ਲੇਕਿਨ ਕੁਝ ਘੰਟੇ ਪਹਿਲਾਂ ਇੱਥੇ ਮਾਹੌਲ ਇਹੋ ਜਿਹਾ ਸਥਿਰ ਨਹੀਂ ਸੀਗਾ ਔਰ ਤੁਸੀਂ ਆ ਬਿਲਕੁਲ ਸਿਚੁਏਸ਼ਨ ਦੇਖ ਸਕਦੇ ਹੋ। ਦੱਸਿਆ ਜਾ ਰਿਹਾ ਕਿ ਇੱਥੇ encounter ਕੀਤਾ ਗਿਆ ਹੈ। Encounter ਕਿਸ ਦਾ ਕੀਤਾ ਗਿਆ, ਹਾਲੇ ਤੱਕ police ਨੇ ਡਿਟੇਲ ਜਿਹੜੀ ਹੈ ਉਹ ਸਾਂਝੀ ਨਹੀਂ ਕੀਤੀ, ਪਰ ਨਾਲ ਦੀ ਨਾਲ ਜਿਹੜੀ ਗੱਲ ਸੁਣਨ ਨੂੰ ਮਿਲ ਰਹੀ ਹੈ, ਜੋ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਗੱਲ ਇਹ ਹੈ ਕਿ ਦੱਸਿਆ ਜਾ ਰਿਹਾ ਕਿ ਬੀਤੇ ਦਿਨੀ ਜਿਹੜਾ ਗ੍ਰਨੇਡ ਹਮਲਾ ਨਵੇਂ ਸ਼ਹਿਰ ਵਿੱਚ ਹੋਇਆ ਸੀਗਾ, ਉਸ ਦੀਆਂ ਕਾਫੀ ਚਰਚਾਵਾਂ ਵੀ ਸੁਣਨ ਨੂੰ ਮਿਲੀਆਂ ਸੀਗੀਆਂ। ਤਾਂ ਉਸ ਦੇ ਲੜੀ ਵਿੱਚ ਇੱਕ ਦੋਸ਼ੀ ਨੂੰ police ਨੇ, ਜੋ ਦੱਸਿਆ ਜਾ ਰਿਹਾ ਕਿ ਪਹਿਲਾਂ ਕਾਬੂ ਕਰ ਲਿਆ, ਉਸ ਤੋਂ ਬਾਅਦ ਕਿਸੇ ਰਿਕਵਰੀ ਲਈ, ਹਾਲਾਂਕਿ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ, police ਰਿਕਵਰੀ ਲਈ ਇੱਥੇ ਲੈ ਕੇ ਆਈ ਸੀ ਔਰ ਉਸ ਦੋਸ਼ੀ ਵੱਲੋਂ ਦੱਸਿਆ ਜਾ ਰਿਹਾ ਕਿ ਫਾਇਰ ਕੀਤਾ ਜਾਂਦਾ ਹੈ ਤੇ ਜਵਾਬੀ ਫਾਇਰ ਵਿੱਚ, ਕ੍ਰਾਸ ਫਾਇਰਿੰਗ ਵਿੱਚ ਉਸ ਤੋਂ ਬਾਅਦ ਉਸ ਦੋਸ਼ੀ ਦੇ ਜਿਹੜਾ ਗੋਲੀ ਵੱਜਦੀ, ਉਸ ਨੂੰ ਹਸਪੀਟਲ ਐਡਮਿਟ ਕਰਵਾਇਆ ਗਿਆ। ਔਰ ਇੱਥੇ ਆਹ ਲੋਕੇਸ਼ਨ ਹੈ ਜੀ। ਸੋ ਜਿੰਨੀ ਕੁ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਕੁਝ ਘੰਟੇ ਪਹਿਲਾਂ ਹਾਲਾਤ ਇਸ ਸਥਾਨ ਤੇ, ਇਸ ਜਗ੍ਹਾ ਤੇ ਇਹੋ ਜਿਹੇ ਸਥਿਰ ਨਹੀਂ ਸੀਗੇ। ਜਿਹੜਾ ਦੋਸ਼ੀਆਂ ਨੂੰ ਲਿਆਂਦਾ ਜਾਂਦਾ ਹੈ ਤੇ ਦੋਸ਼ੀ ਹੁਸ਼ਿਆਰੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਫਾਇਰ ਕਰਦਾ ਹੈ ਔਰ ਜਵਾਬੀ ਫਾਇਰ ਵਿੱਚ, ਕ੍ਰਾਸ ਫਾਇਰਿੰਗ ਵਿੱਚ ਜਿਹੜੀ ਇੱਥੇ ਗੋਲੀਬਾਰੀ ਹੁੰਦੀ ਹੈ ਔਰ ਜਿਹੜਾ ਦੋਸ਼ੀ ਹੈ ਉਹ ਜ਼ਖਮੀ ਹੋ ਜਾਂਦਾ, ਜਿਸ ਨੂੰ ਹੁਣ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਤੁਸੀਂ ਦੇਖ ਸਕਦੇ ਹੋ police ਟੀਮ ਇੱਥੇ ਮੌਕੇ ਤੇ ਮੌਜੂਦ ਹੈ। ਹਾਲਾਂਕਿ ਪਹਿਲਾਂ ਦੱਸਿਆ ਗਿਆ ਸੀਗਾ ਕਿ ਐਸਐਸਪੀ ਸਾਹਿਬ ਇੱਥੇ ਪਹੁੰਚਣਗੇ, ਪਰ ਹਾਲੇ ਤੱਕ ਜਿਹੜੀ ਇਨਫੋਰਮੇਸ਼ਨ ਸਾਡੇ ਤੱਕ ਇਹ ਪਹੁੰਚ ਰਹੀ ਹੈ ਕਿ ਹੁਣ ਸ਼ਾਇਦ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਬਹਿਰਾਮ ਵਿੱਚ ਹੋਵੇਗੀ। ਤਾਂ ਇਹ ਤਸਵੀਰਾਂ ਤੁਸੀਂ ਮੁੰਨਾ ਰੋਡ ਤੋਂ ਦਿਖਾ ਰਹੇ, ਇੱਕ ਵਾਰ ਫਿਰ ਤੋਂ ਲੋਕੇਸ਼ਨ ਦਿਖਾ ਦਿਓ ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ। ਸੋ ਇਹ ਮੁੰਨਾ ਰੋਡ ਫਰਾਲਾ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਜਿੰਨੀ ਕੁ ਜਾਣਕਾਰੀ ਸਾਡੇ ਤੱਕ ਅੱਪੜੀ ਹੈ, ਉਹਦੇ ਆਧਾਰ ਤੇ ਗੱਲ ਕਰੀਏ ਤਾਂ ਜੋ ਗ੍ਰਨੇਡ ਹਮਲਾ ਦੱਸਿਆ ਜਾ ਰਿਹਾ ਹੈ ਕਿ ਨਵਾਂਸ਼ਹਿਰ ਠੇਕੇ ਤੇ ਹੋਇਆ ਸੀਗਾ, ਅੰਬੇਦਕਰ ਚੌਂਕ ਦੇ ਬਿਲਕੁਲ ਸਾਹਮਣੇ ਠੇਕਾ ਹੈ, ਉੱਥੇ ਦੱਸਿਆ ਜਾ ਰਿਹਾ ਕਿ ਗ੍ਰਨੇਡ ਹਮਲਾ ਹੋਇਆ ਸੀਗਾ। ਉਸ ਤੋਂ ਬਾਅਦ ਇੱਕ ਫੇਸਬੁੱਕ ਪੋਸਟ ਵੀ ਸਾਹਮਣੇ ਆਉਂਦੀ ਹੈ, ਕੁਝ ਵਿਅਕਤੀ ਜਿਹੜੇ ਜ਼ਿੰਮੇਵਾਰੀ ਲੈਂਦੇ ਆ, ਤਾਂ ਉਸ ਦੀ ਲੜੀ ਵਿੱਚ ਹੁਣ police ਨੂੰ ਇੱਕ ਸਫਲਤਾ ਮਿਲੀ ਹੈ, ਕਾਮਯਾਬੀ ਮਿਲੀ ਹੈ। ਤੇ ਇਹ ਤਸਵੀਰਾਂ ਤੁਸੀਂ ਮੁੰਨਾ ਰੋਡ ਤੋਂ, ਫਰਾਲੇ ਤੋਂ ਦੇਖ ਰਹੇ ਹੋ, ਬਹਿਰਾਮ ਦੇ ਨਜ਼ਦੀਕ ਇਹ ਲੋਕੇਸ਼ਨ ਹੈ। ਔਰ ਇੱਥੇ ਮਾਹੌਲ ਕੁਝ ਘੰਟੇ ਪਹਿਲਾਂ ਇੰਨਾ ਸੁਖਾਵਾ ਨਹੀਂ ਸੀ, ਕਿਉਂਕਿ ਆਪਸ ਵਿੱਚ ਮੁੱਠਭੇੜ ਹੁੰਦੀ ਹੈ ਔਰ ਜਵਾਬੀ ਫਾਇਰ ਵਿੱਚ ਜਦੋਂ ਜਵਾਬੀ ਕਾਰਵਾਈ ਕਰਦੀ ਹੈ police, ਤਾਂ ਇੱਥੇ ਆਹ ਸੀਨ ਬਣ ਜਾਂਦਾ ਹੈ ਜੀ ਕਿ ਜਿਹੜਾ ਦੋਸ਼ੀ ਹੈ ਉਸ ਦੇ ਗੋਲੀ ਵੱਜਦੀ ਹੈ, ਮਾਹੌਲ ਗੰਭੀਰ ਹੋ ਜਾਂਦਾ ਹੈ। ਔਰ ਹੁਣ ਜਿੰਨੇ ਵੀ ਸਵਾਲ ਨੇ, ਜਾਂ ਜਿੰਨੇ ਵੀ ਮਨ ਵਿੱਚ ਸਵਾਲ ਉੱਠ ਰਹੇ ਨੇ, ਉਹਨਾਂ ਸਾਰੇ ਦੇ ਜਵਾਬ ਐਸਐਸਪੀ ਸਾਹਿਬ ਕੋਲ ਨੇ। ਜਾਂ ਸਵੇਰੇ ਕੀ ਬਣਿਆ, ਸਵੇਰੇ ਹਾਲਾਤ ਕੀ ਬਣੇ, ਸਵੇਰੇ ਹਾਲਾਤ ਕਿਹੋ ਜਿਹੇ ਬਣਦੇ ਆ, ਸਵੇਰੇ ਕਿਸ ਤਰੀਕੇ police ਸਿਚੁਏਸ਼ਨ ਨੂੰ ਸਾਂਭਦੀ ਆ, ਇਹ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਮਾਣਯੋਗ ਐਸਐਸਪੀ ਸਾਹਿਬ ਕੋਲ ਨੇ। ਤਾਂ ਜਦੋਂ ਪ੍ਰੈਸ ਕਾਨਫਰੰਸ ਕਰਦੇ ਆ, ਸਾਰੀਆਂ ਨਿਗਾਹਾਂ ਉਹਨਾਂ ਦੀ ਪ੍ਰੈਸ ਕਾਨਫਰੰਸ ਤੇ ਟਿਕੀਆਂ ਕਿ ਪ੍ਰੈਸ ਕਾਨਫਰੰਸ ਵਿੱਚ ਕੀ ਸੁਣਨ ਨੂੰ ਮਿਲੂਗਾ, ਕੀ ਜਾਣਕਾਰੀ ਜਿਹੜੀ ਹਾਸਲ ਹੋਊਗੀ। ਇਹ ਤੁਸੀਂ ਇੱਕ ਵਾਰ ਫਿਰ ਤੋਂ ਤਸਵੀਰਾਂ ਜਿਹੜੀਆਂ ਆ ਤੁਸੀਂ ਦੇਖ ਸਕਦੇ ਹੋ। ਲਾਲ ਰੰਗ ਦਾ ਕੱਪੜਾ ਜਿਹੜਾ ਆ ਉਹ ਤੁਹਾਨੂੰ ਨਜ਼ਰ ਆ ਰਿਹਾ ਔਰ ਇਹਦੇ ਹੇਠਾਂ police ਨੇ ਜਿਹੜੀ ਜਾਣਕਾਰੀ ਹੈ ਉਹ ਰੱਖੀ ਹੋਈ ਹੈ। ਫੋਰੈਂਸਿਕ ਟੀਮ ਪਹੁੰਚੀ ਕਿ ਨਹੀਂ ਪਹੁੰਚੀ, ਹਾਲੇ ਤੱਕ ਸਾਡੇ ਕੋਲੇ ਜਾਣਕਾਰੀ ਨਹੀਂ ਹੈ, ਪਰ ਮੌਕੇ ਤੇ police ਮੁਲਾਜ਼ਮ ਜਿਹੜੇ ਤੁਹਾਨੂੰ ਨਜ਼ਰ ਆ ਰਹੇ ਆ। ਜਿਹੜੀ ਤੁਸੀਂ ਫੋਰੈਂਸਿਕ ਟੀਮ ਦੀ ਗੱਡੀ, ਤੁਸੀਂ ਜਿਹੜੇ ਮੈਂ ਗੱਲ ਕਰ ਹੀ ਰਿਹਾ ਸੀਗਾ, ਉਹ ਦਿਖਾਓ ਜੀ। ਮੋਬਾਈਲ ਫੋਰੈਂਸਿਕ ਵੈਨ ਜਿਹੜੀ ਹੈ ਉਹ ਪਹੁੰਚੀ ਹੋਈ ਹੈ, ਪਰ ਹਾਲੇ ਤੱਕ ਮੀਡੀਆ ਨਾਲ ਗੱਲਬਾਤ ਕਰਨ ਲਈ ਇੱਥੇ ਮੌਕੇ ਤੇ ਕੋਈ ਵੀ ਅਫਸਰ ਮੌਜੂਦ ਨਹੀਂ ਹੈ। ਸੋ ਇੱਕ ਵਾਰੀ ਜਾਣਕਾਰੀ ਹਾਸਲ ਫੋਨ ਤੇ ਕਰ ਲੈਂਦੇ ਕਿ ਪ੍ਰੈਸ ਕਾਨਫਰੰਸ ਕਿੱਥੇ ਹੋਣੀ ਹੈ। ਤੁਸੀਂ ਦਿਖਾਓ ਮੌਕੇ ਤੇ ਤਸਵੀਰ। ਸਰ, ਗੱਲ ਕਰੂਗਾ ਕੋਈ? ਕੋਈ ਗੱਲ ਕਰੂਗਾ ਜੀ? ਫੋਰੈਂਸਿਕ ਟੀਮ ਨੇ ਆਪਣਾ ਕੰਮ ਕਰ ਲਿਆ। ਤਾਂ ਵੀਡੀਓ ਨੂੰ ਅਸੀਂ ਇੱਥੇ ਰੈਪ ਅਪ ਕਰਦੇ ਹਾਂ ਔਰ ਜਿੱਦਾਂ ਹੀ ਸਾਡੇ ਕੋਲ ਹੋਰ ਵਧੇਰੀ ਜਾਣਕਾਰੀ ਆਉਂਦੀ ਹੈ ਤਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ।